ਇੱਕ ਸੁਪਨਿਆਂ ਵਰਗਾ ਮਹਿਲ, Pena palace. Pena palace 19ਵੀਂ ਸੈਂਚੁਰੀ ਦੇ ਵਿੱਚ ਕਿੰਗ ਫਰਨੈਂਡਸ ਨੇ ਬਣਵਾਇਆ ਸੀ। ਇਹਦੀ ਅਸੀਂ ਵੌਇਸ ਓਵਰ ਕਰ ਰਹੇ ਹਾਂ ਕਿਉਂਕਿ ਪਹਿਲਾਂ ਆਵਾਜ਼ ਸਹੀ ਨਹੀਂ ਆ ਰਹੀ ਸੀ, ਪਿੱਛੇ ਕੁਛ ਹਵਾ ਦੀ ਆਵਾਜ਼ ਆ ਰਹੀ ਸੀ। ਸੋਨੀ ਨੇ ਬਲੌਗ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਆਵਾਜ਼ ਸਹੀ ਨਹੀਂ ਆਈ, ਇਸ ਕਰਕੇ ਸਾਨੂੰ ਇਹ ਸਾਰੀਆਂ ਗੱਲਾਂ ਕੱਟ ਕੇ ਹੁਣ ਵੌਇਸ ਓਵਰ ਕਰਨੀ ਪੈ ਰਹੀ ਹੈ, ਉਹਦੇ ਲਈ ਸੌਰੀ। ਅੱਜ ਅਸੀਂ ਗਏ ਹਾਂ ਜੀ Sintra, ਜੋ ਕਿ ਲਿਸਬਨ ਤੋਂ 30 ਕਿਲੋਮੀਟਰ ਦੂਰ ਹੈ, ਤੇ ਇੱਥੇ ਆਪਾਂ Pena Palace, ਜੋ ਇੱਕ ਰਾਜੇ ਦਾ ਮਹਿਲ ਹੈ, ਉਹ ਦੇਖਣ ਗਏ ਹਾਂ। ਲਓ ਜੀ, ਤੇਗਵੀਰ ਹੈਲੋ ਕਰ ਰਿਹਾ ਸਾਰਿਆਂ ਨੂੰ ਆਪਣੇ ਡੈਡੀ ਨਾਲ, ਜੋ ਕਿ ਘੁੰਮ ਰਿਹਾ ਹੈਗਾ, ਪਿੱਛੇ ਖੁਸ਼ਮਨ ਘੁੰਮ ਰਹੀ ਹੈ। ਆਪਾਂ 5-6 ਦਿਨਾਂ ਦਾ ਟ੍ਰਿਪ ਬਣਾਇਆ ਸੀ, ਜੋ ਕਿ ਇਸ ਤਰ੍ਹਾਂ ਦੇ ਕਿਲ੍ਹੇ ਹੀ ਦੇਖਣ ਜਾਣਾ ਸੀ। ਪਹਿਲਾ ਕਿਲ੍ਹਾ ਇਹ ਹੈ ਜੋ ਕਿ ਆਪਾਂ ਦੇਖਣ ਆਏ ਹਾਂ ਇੱਥੇ। ਇਹ ਪੈਲੇਸ ਪੁਰਤਗੇਜ਼ੀ ਰਾਇਲ ਫੈਮਿਲੀ ਦਾ ਰੈਜ਼ੀਡੈਂਸ ਸੀ, ਜੋ ਵਰਲਡ ਹੈਰੀਟੇਜ ਸਾਈਟ ਤੇ ਹੈ। ਇਹਦਾ ਰੰਗ ਰੈੱਡ, ਬਲੂ ਤੇ ਯੈਲੋ ਹੈ। ਇੱਥੋਂ ਆਪਾਂ ਬਾਹਰਲਾ ਮਾਹੌਲ ਦੇਖ ਰਹੇ ਹਾਂਗੇ, ਜੋ ਕਿ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਇੱਕ ਨੈਚੁਰਲ ਪਾਰਕ ਦੇ ਵਿੱਚ ਬਣਾਇਆ ਹੋਇਆ ਹੈਗਾ। ਨੈਚੁਰਲ ਪਾਰਕ ਮਤਲਬ ਜੋ ਕਿ ਨੈਚੁਰਲ ਪਾਰਕ ਹੈਗੀ, ਜਿਵੇਂ ਸਾਈਡਾਂ ਤੇ ਪੇੜ ਵਗੈਰਾ ਨੇ, ਪਹਾੜ ਹੈ, ਹਨਾ, ਪਹਾੜਾਂ ਦੇ ਉੱਤੇ ਪੂਰਾ ਵਿਊ ਬਣਿਆ ਹੋਇਆ ਹੈਗਾ। ਇਹ ਕਿਲ੍ਹੇ ਦੇ ਅੰਦਰ ਜਾਣ ਲਈ ਆਪਾਂ ਨੂੰ ਪ੍ਰੋਪਰ ਟਾਈਮ ਮਿਲਦਾ ਹੈਗਾ। ਜੇ ਆਪਣੇ ਕੋਲੇ 11 ਵਜੇ ਦਾ ਟਾਈਮ ਹੈ ਤਾਂ ਆਪਾਂ 11 ਵਜੇ ਹੀ ਕਿਲ੍ਹੇ ਦੇ ਅੰਦਰ ਐਂਟਰ ਕਰ ਸਕਦੇ ਹਾਂ। 11 ਵੱਜ ਕੇ ਜੇ ਆਪਾਂ ਨੂੰ 5 ਮਿੰਟ ਵੀ ਹੋ ਜਾਂਦੇ ਆ ਤਾਂ ਆਪਾਂ ਨੂੰ ਐਂਟਰੀ ਨਹੀਂ ਦਿੱਤੀ ਜਾਂਦੀ, ਆਪਣੀ ਸਾਰੀ ਟਿਕਟ ਵੇਸਟ ਜਾਂਦੀ ਹੈ। ਇਸ ਲਈ ਆਪਾਂ ਨੂੰ ਟਾਈਮ ਤੋਂ 10-15 ਮਿੰਟ ਪਹਿਲਾਂ ਹੀ ਆਉਣਾ ਚਾਹੀਦਾ ਹੈਗਾ। Pena Palace ਹਿਲਸ ਦੇ ਉੱਪਰ ਹੈ। ਇਹਦੀ ਅਪਰੋਕਸੀਮੇਟਲੀ ਉਚਾਈ 80 ਮੀਟਰ ਹੈ, ਜੋ ਕਿ ਆਪਾਂ ਫੀਟਸ ਦੇ ਵਿੱਚ 262 ਫੀਟ ਦੀ ਉਚਾਈ ਕਹਿ ਸਕਦੇ ਹੈਗੇ। ਤੁਸੀਂ ਖੁਦ ਹੀ ਸੋਚ ਸਕਦੇ ਹੋ ਕਿ ਇਹ ਕਿੰਨੀ ਜ਼ਿਆਦਾ ਉਚਾਈ ਤੇ ਬਣਿਆ ਹੋਇਆ ਹੈਗਾ। ਪੈਲੇਸ ਦੇ ਬਾਹਰਲੀ ਇੱਕ ਸਾਈਡ ਤਾਂ ਤੁਸੀਂ ਦੇਖ ਹੀ ਲਈ, ਜੋ ਕਿ ਕਿੰਨੀ ਜ਼ਿਆਦਾ ਸੋਹਣੀ ਹੈਗੀ। ਹੁਣ ਆਪਾਂ ਚੱਲਦੇ ਹਾਂ ਅੰਦਰ। ਪੈਲੇਸ ਦੇ ਅੰਦਰ ਵਾਲੇ ਰੂਮਸ ਦੇ ਵਿੱਚ ਕਹਿੰਦੇ ਟ੍ਰੈਡੀਸ਼ਨਲ ਪੋਰਟੁਗੀਜ਼ ਆਰਟ ਹੈ, ਰਾਇਲ ਫਰਨੀਚਰ ਹੈ ਤੇ ਐਂਟੀਕ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਆਜੋ ਜੀ, ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਅੰਦਰ ਕੀ ਕੀ ਹੈ। ਸਭ ਤੋਂ ਪਹਿਲਾਂ ਆ ਗਿਆ ਉਹਨਾਂ ਦਾ ਕਰੋਕਰੀ ਰੂਮ, ਜਿੱਥੇ ਉਹਨਾਂ ਦੀ ਸਾਰੀ ਕਰੋਕਰੀ ਵਗੈਰਾ ਰੱਖੀ ਹੋਈ ਹੈਗੀ। ਨੈਕਸਟ ਰੂਮ ਆ ਗਿਆ ਜੀ ਡਾਈਨਿੰਗ ਰੂਮ, ਜਿੱਥੇ ਬੈਠ ਕੇ ਉਹ ਆਪਣਾ ਲੰਚ, ਡਿਨਰ ਵਗੈਰਾ ਕਰਦੇ ਸੀਗੇ ਪੂਰੀ ਰਾਇਲ ਫੈਮਿਲੀ। ਉਹਨਾਂ ਦੀਆਂ ਚੇਅਰਸ ਲੱਗੀਆਂ ਹੋਈਆਂ ਨੇ, ਟੇਬਲ ਆ, ਉੱਤੇ ਕਰੋਕਰੀ ਰੱਖੀ ਹੋਈ ਹੈਗੀ, ਕੈਂਡਲਸ ਲੱਗੀਆਂ ਹੋਈਆਂ ਨੇ, ਕੈਂਡਲ ਲਾਈਟ ਡਿਨਰ ਵਗੈਰਾ ਕਰਦੇ ਹੋਣਗੇ, I don't know. ਨੀਚੇ ਕਾਰਪੇਟ ਵਿਛਿਆ ਹੋਇਆ ਹੈਗਾ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣੇ ਤਰੀਕੇ ਨਾਲ ਦਿਖਾਇਆ ਗਿਆ ਹੈਗਾ। ਇਹ ਹੈ ਜੀ ਰੂਮ ਆਫ ਚੈਂਬਰਲੇਨ। ਇਹ ਮਹਿਲ ਦੇ ਉਹਨਾਂ ਕਮਰਿਆਂ ਵਿੱਚੋਂ ਇੱਕ ਹੈ ਜੋ ਕਿ ਮਹਿਲ ਦੇ ਉੱਚ ਅਧਿਕਾਰੀ ਹੁੰਦੇ ਸੀਗੇ, ਜੋ ਰਾਜ ਘਰਾਣੇ ਦੀ ਦੇਖ ਰੇਖ ਕਰਦੇ ਸੀਗੇ, ਉਹਨਾਂ ਦਾ ਰੂਮ ਹੁੰਦਾ ਸੀਗਾ। ਹੁਣ ਆ ਗਿਆ ਜੀ ਬਾਹਰਲਾ ਮਾਹੌਲ, ਜੋ ਕਿ ਮਹਿਲ ਦੇ ਵਿਚਾਲੇ ਇੱਕ ਲਾਈਟ ਪੈਣ ਲਈ ਬਣਾਇਆ ਗਿਆ। ਇਹਦੇ ਵਿੱਚ ਬਹੁਤ ਸਾਰੇ ਪੋਟਸ ਰੱਖੇ ਗਏ ਨੇਗੇ, ਪਲਾਂਟਸ ਲੱਗੇ ਹੋਏ ਨੇ। ਅੱਧਾ ਪਾਸਾ ਕੁਛ ਬੰਦ ਹੈ, ਜਿੱਥੇ ਕੰਮ ਚੱਲ ਰਿਹਾ ਹੈਗਾ, ਨਾਲ ਨਾਲ ਇਹਦੀ ਦੇਖ ਰੇਖ ਵੀ ਚੱਲ ਰਹੀ ਹੈਗੀ, ਇਹਨਾਂ ਨੇ ਬੰਦ ਕਰ ਰੱਖਿਆ ਹੈਗਾ। ਤੇ ਕੁਛ ਕੁ ਹਿੱਸਾ ਮਹਿਲ ਦਾ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ।
ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਕਿੰਗ ਕਾਰਲੋਸ ਦਾ ਆਫਿਸ ਹੈ। ਕਿੰਗ ਕਾਰਲੋਸ ਜੋ ਰਾਜੇ ਨੇ ਮਹਿਲ ਬਣਾਇਆ ਸੀਗਾ, ਜੋ ਕਿ ਕਿੰਗ ਫੈਰੀਡੀਨੰਦ ਸੀਗੇ, ਉਹਨਾਂ ਦਾ ਪੋਤਾ ਸੀਗਾ, ਜਿਸ ਨੇ ਕਿ ਉਹਨਾਂ ਦੇ ਬੇਟੇ ਤੋਂ ਬਾਅਦ ਇਸ ਮਹਿਲ 'ਤੇ ਰਾਜ ਕੀਤਾ ਸੀ ਜਾਂ ਪੁਰਤਗਾਲ 'ਤੇ ਰਾਜ ਕੀਤਾ ਸੀਗਾ, ਇਸ ਮਹਿਲ ਦਾ ਰਾਜਾ ਸੀਗਾ। ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਆਫਿਸ ਹੈ ਇਹ, ਜਿੱਥੇ ਬੈਠ ਕੇ ਆਪਦੇ ਆਫੀਸ਼ੀਅਲ ਕੰਮ ਕਰਦੇ ਸੀਗੇ, ਜੋ ਕਿ ਬਹੁਤ ਜ਼ਿਆਦਾ ਸੋਹਣੇ ਤਰੀਕੇ ਨਾਲ ਬਣਾਇਆ ਗਿਆ ਹੈਗਾ। ਇਹਦੇ ਵਿੱਚ ਪੂਰਾ ਉਹਨਾਂ ਦਾ ਫਰਨੀਚਰ ਹੈ, ਸਭ ਕੁਛ ਹੈ। ਸਾਹਮਣੇ ਇੱਕ ਬੜਾ ਸੋਹਣਾ ਸ਼ੀਸ਼ਾ ਲੱਗਿਆ ਹੋਇਆ, ਬੜੀਆਂ ਪਿਆਰੀਆਂ ਪਿਆਰੀਆਂ ਉਸ ਜ਼ਮਾਨੇ ਦੀਆਂ ਪੇਂਟਿੰਗਸ ਨੇਗੀਆਂ, ਕਿੰਗ ਦੀ ਫੋਟੋ ਲੱਗੀ ਹੋਈ ਹੈਗੀ। ਇਹ ਉਹਨਾਂ ਦਾ ਬੈੱਡਰੂਮ ਹੈਗਾ। ਤੁਸੀਂ ਬੈੱਡ ਦੇਖੋ ਕਿੰਨਾ ਜ਼ਿਆਦਾ ਸੋਹਣਾ ਬੈੱਡ ਹੈਗਾ, ਨੀਚੇ ਕਿੰਨਾ ਪਿਆਰਾ ਕਾਰਪੇਟ ਵਿਛਿਆ ਹੋਇਆ ਵਾਈਟ ਕਲਰ ਦਾ, ਉਹਨਾਂ ਦੇ ਰਿਲੈਕਸ ਕਰਨ ਲਈ ਚੇਅਰ ਰੱਖੀ ਹੋਈ ਹੈਗੀ। ਇਹ ਦੇਖ ਕੇ ਪਤਾ ਲੱਗਦਾ ਕਿ ਵਾਕਈ ਇਹ ਕਿਸੇ ਕਿੰਗ ਦਾ ਰੂਮ ਹੈ। ਇਹਦੀ ਛੱਤ ਵੀ ਇੰਨੀ ਜ਼ਿਆਦਾ ਸੋਹਣੇ ਤਰੀਕੇ ਨਾਲ ਤਿਆਰ ਕੀਤੀ ਹੋਈ ਹੈਗੀ। ਇਹ ਇੱਕ ਸੈੱਲ ਹੈ ਜੀ, ਜਿਹਦੇ ਵਿੱਚ ਕੁਛ ਮੇਰੀ ਹਿਸਾਬ ਨਾਲ ਜਿੱਥੇ ਕੈਦ ਵਗੈਰਾ ਕੀਤਾ ਜਾਂਦਾ ਸੀ ਲੋਕਾਂ ਨੂੰ, I think so. ਇੱਥੋਂ ਅਸੀਂ ਫੋਟੋਗ੍ਰਾਫੀ ਕਰ ਰਹੇ ਸੀਗੇ ਨਾਲ ਨਾਲ, ਕਿਉਂਕਿ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀਗਾ। ਚਲੋ ਚੱਲਦੇ ਹਾਂ ਅੱਗੇ। ਇੱਧਰ ਬਾਥਰੂਮ ਹੈ ਜੀ ਔਰ ਸਾਹਮਣੇ ਵਾਸ਼ਰੂਮ ਵਗੈਰਾ ਬਣਾਇਆ ਹੋਇਆ। ਇੱਧਰ ਬਾਥ ਟੱਬ ਹੈਗਾ ਤੇ ਜਿਹੜੀਆਂ ਇਹਦੀਆਂ ਟਾਈਲਸ ਨੇ, ਪੋਰਤੁਗੀਜ਼ ਟ੍ਰੈਡੀਸ਼ਨਲ ਟਾਈਲਸ ਨੇਗੀਆਂ, ਜੋ ਕਿ ਪੁਰਤਗਾਲ ਦੇ ਵਿੱਚ ਬਹੁਤ ਜ਼ਿਆਦਾ ਫੇਮਸ ਅੱਜ ਵੀ ਨੇ। ਇੱਥੋਂ ਦੀਆਂ ਪੁਰਾਣੀਆਂ ਬਿਲਡਿੰਗਸ ਦੇ ਉੱਪਰ ਇਹ ਟਾਈਲਸ ਅੱਜ ਵੀ ਲੱਗੀਆਂ ਹੋਈਆਂ ਨੇਗੀਆਂ। ਇਹ ਬਾਥਰੂਮ ਅਟੈਚ ਹੈ ਇਸ ਰੂਮ ਦੇ ਨਾਲ ਤੇ ਕਿੰਨੀ ਜ਼ਿਆਦਾ ਰਿਲੈਕਸਿੰਗ ਚੇਅਰ ਹੈ। ਹਰ ਇੱਕ ਰੂਮ ਦੇ ਵਿੱਚ ਵਿੰਡੋਜ਼ ਬਣੀਆਂ ਹੋਈਆਂ ਨੇਗੀਆਂ। ਇਹ ਵਿੰਡੋਜ਼ ਦੇ ਬਾਹਰ ਆਪਾਂ ਪੂਰਾ ਸ਼ਹਿਰ ਦੇਖ ਸਕਦੇ ਹਾਂ। ਤੁਸੀਂ ਇਸ ਰੂਮ ਦੇ ਵਿੱਚ ਚੇਅਰਸ ਦੇਖੋ ਕਿੰਨੀਆਂ ਜ਼ਿਆਦਾ ਸੋਹਣੀਆਂ ਨੇ, ਬੈੱਡ ਕਿੰਨਾ ਸੋਹਣਾ ਗਾ ਤੇ ਨੀਚੇ ਇੱਕ ਕਾਰਪੇਟ ਵਿਛਿਆ ਹੋਇਆ, ਜੋ ਕਿ ਉਸ ਜ਼ਮਾਨੇ ਦਾ ਕਾਰਪੇਟ ਹੈ। ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਜ਼ਿਆਦਾ ਸੋਹਣਾ ਹੋਊਗਾ। ਹੁਣ ਇੰਨੇ ਸਾਲ ਹੋ ਗਏ, ਪੁਰਾਣਾ, ਬਟ ਹਲੇ ਵੀ ਆਪਣੇ ਦੇਖਣ ਲਈ ਇਹ ਰੱਖਿਆ ਹੋਇਆ, ਵਿਛਾਇਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਕਾਰਪੇਟ ਹੈਗਾ। ਇੱਥੋਂ ਆਪਾਂ ਦੇਖ ਸਕਦੇ ਹਾਂ ਕਿ ਇਹ ਕਿੰਨਾ ਜ਼ਿਆਦਾ ਪੁਰਾਣਾ ਗਾ। ਇਹ ਜੋ ਰੂਮ ਦੇ ਵਿੱਚ ਆਪਾਂ ਆ ਗਏ, ਇਹ ਹੁੰਦਾ ਸੀ ਰਾਣੀ ਦੀ ਹੈਲਪਰ ਦਾ ਰੂਮ। ਇਹਨੂੰ ਆਪਾਂ ਦਾਸੀ ਨਹੀਂ ਕਹਿ ਸਕਦੇ ਜਾਂ ਸਰਵੈਂਟ ਨਹੀਂ ਕਹਿ ਸਕਦੇ। ਇਹ ਉਹਦੀ ਹੈਲਪ ਕਰਦੀ ਸੀਗੀ ਉਹਦੇ ਕੰਮਕਾਰ ਦੇ ਵਿੱਚ, ਤਿਆਰ ਹੋਣ ਦੇ ਵਿੱਚ, ਉਹਦੇ ਕੱਪੜੇ ਵਗੈਰਾ ਸਿਲੈਕਟ ਕਰਨ ਦੇ ਵਿੱਚ ਕਿ ਉਹਨੇ ਕੀ ਪਾਉਣਾ, ਹਰ ਚੀਜ਼ ਦੇ ਵਿੱਚ ਰਾਣੀ ਦੀ ਹੈਲਪ ਕਰਦੀ ਸੀ, ਜਿਹਨੂੰ ਕਿ ਲੇਡੀ ਇਨ ਵੇਟਿੰਗ ਵੀ ਕਿਹਾ ਜਾਂਦਾ ਸੀਗਾ। ਇਹਦੀ ਛੱਤਾਂ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਨੇ। ਇਹ ਰੂਮ ਵੀ ਬੜਾ ਸਪੈਸ਼ਲ ਬਣਾਇਆ ਜਾਂਦਾ ਸੀ, ਕਿਉਂਕਿ ਇਹ ਬੜੀ ਸਪੈਸ਼ਲ ਲੇਡੀ ਹੁੰਦੀ ਸੀ। ਇੱਥੇ ਵੀ ਇੱਕ ਵਿੰਡੋ ਹੈ, ਜਿਹਦੇ ਵਿੱਚੋਂ ਬਾਹਰ ਪੂਰੀ ਲੋਕੇਸ਼ਨ ਦਿਖਦੀ ਹੈ। ਇੱਕ ਬੜਾ ਪਿਆਰਾ ਜਿਹਾ ਮਿਰਰ ਦਿੱਤਾ ਹੋਇਆ ਹੈਗਾ। ਹਰ ਚੀਜ਼, ਹਰ ਸਹੂਲਤ ਉਹਨੂੰ ਇਸ ਕਮਰੇ ਦੇ ਵਿੱਚ ਦਿੱਤੀ ਗਈ ਸੀਗੀ ਤੇ ਇਹ ਰੂਮ ਰਾਣੀ ਦੇ ਰੂਮ ਨਾਲ ਅਟੈਚ ਸੀਗਾ। ਹੁਣ ਆ ਗਏ ਆਪਾਂ ਰਾਣੀ ਦੇ ਰੂਮ ਦੇ ਵਿੱਚ।
ਕੁਈਨ ਦਾ ਰੂਮ ਹੈ ਤਾਂ ਸਪੈਸ਼ਲ ਤਾਂ ਹੋਊਗਾ ਹੀ। ਆਹ ਹੈਗਾ ਇੱਕ ਵੱਡਾ ਸਾਰਾ ਸ਼ੀਸ਼ਾ, ਜਿਹਦੇ ਵਿੱਚ ਕਿ ਅਲਮੀਰਾ ਹੈਗੀ ਆਪਦੇ ਕੱਪੜੇ ਰੱਖਣ ਲਈ। ਤੇ ਇਹਦੀਆਂ ਜਿਹੜੀਆਂ ਕੰਧਾਂ ਨੇ, ਤੁਸੀਂ ਦੇਖ ਸਕਦੇ ਹੋ, ਇੰਨੀਆਂ ਜ਼ਿਆਦਾ ਸੋਹਣੀਆਂ ਨੇ, ਇਦਾਂ ਲੱਗਦਾ ਕਿ ਕੋਈ ਐਮਬ੍ਰੋਇਡਰੀ ਕੀਤੀ ਹੋਈ ਹੈ, ਕੋਈ ਕਢਾਈ ਕੀਤੀ ਹੋਈ ਹੈ। ਕਰਟਨਸ ਨੇ ਬੜੇ ਪਿਆਰੇ, ਜੋ ਕਿ ਬੈੱਡ ਨਾਲ ਮੈਚਿੰਗ ਨੇ, ਤੇ ਵਿੰਡੋ ਹੈ ਪ੍ਰੋਪਰ ਲੋਕੇਸ਼ਨ ਦੇ ਨਾਲ, ਜਿੱਥੋਂ ਕਿ ਰਾਣੀ ਲੋਕੇਸ਼ਨ ਮਤਲਬ ਪ੍ਰੋਪਰ ਖੜ੍ਹ ਕੇ ਬਾਹਰਲਾ ਮਾਹੌਲ ਦੇਖਦੀ ਹੋਊਗੀ। ਦੇਖੋ ਤੁਸੀਂ ਰਾਣੀ ਦਾ ਰੂਮ, ਛੱਤਾਂ ਦੇਖੋ ਇੰਨੀਆਂ ਜ਼ਿਆਦਾ ਪਿਆਰੀਆਂ ਨੇਗੀਆਂ। ਬੜਾ ਪਿਆਰਾ ਰਾਣੀ ਦਾ ਬੈੱਡ, ਬੜੀ ਪਿਆਰੀ ਬੈੱਡ ਸ਼ੀਟ। ਮੈਨੂੰ ਇਸ ਰੂਮ 'ਚ ਆ ਕੇ ਇੰਨਾ ਕੁ ਰਿਲੈਕਸ ਫੀਲ ਹੋ ਰਿਹਾ ਸੀ ਨਾ, ਮੈਂ ਸੋਚ ਸਕਦੀ ਸੀ ਕਿ ਰਾਣੀ ਕਿੱਦਾਂ ਦਾ ਫੀਲ ਕਰਦੀ ਹੋਊ, ਕਿੰਨਾ ਕੁ ਉਹਨੂੰ ਇੱਥੇ ਰਿਲੈਕਸੇਸ਼ਨ ਫੀਲ ਹੁੰਦੀ ਹੋਊ। ਆਹ ਚੇਅਰ 'ਤੇ ਬੈਠ ਕੇ ਉਹ ਸੇਕਦੀ ਹੋਊਗੀ ਸਿਆਲਾਂ ਦੇ ਦਿਨਾਂ 'ਚ। ਉੱਪਰ ਸ਼ੀਸ਼ਾ ਲੱਗਿਆ ਹੋਇਆ, ਚੇਅਰ 'ਤੇ ਬੈਠ ਕੇ ਕੌਫੀ ਵਗੈਰਾ ਲੈਂਦੀ ਹੋਊਗੀ। ਇੱਧਰ ਇੱਕ ਹੋਰ ਕਲੋਜ਼ਟ ਹੈ ਤੇ ਸਾਹਮਣੇ ਰਾਣੀ ਦਾ ਅਟੈਚ ਬਾਥਰੂਮ ਹੈ, ਜਿਹਦੇ ਵਿੱਚ ਟੋਇਲਟ ਸੀਟ ਰੱਖੀ ਹੋਈ ਹੈਗੀ, ਜੋ ਕਿ ਉਸ ਜ਼ਮਾਨੇ ਦੀ ਹੁੰਦੀ ਸੀਗੀ। ਇਹ ਤੋਂ ਬਾਅਦ ਹੈ ਜੀ ਰਾਣੀ ਦਾ ਡਰੈਸਿੰਗ ਰੂਮ, ਜਿੱਥੇ ਰਾਣੀ ਤਿਆਰ ਹੁੰਦੀ ਸੀ। ਇਹਦੀ ਛੱਤ ਦੇਖੋ ਡਿਫਰੈਂਟ ਹੈ, ਬੜੀ ਪਿਆਰੀ ਜੀ। ਤੇ ਇੱਥੇ ਉਹਦੇ ਕੱਪੜੇ ਵਗੈਰਾ ਰੱਖੇ ਹੁੰਦੇ ਹੋਣਗੇ ਜਾਂ ਜਵੈਲਰੀ, ਜੋ ਵੀ ਕੁਛ ਹੈ। ਇੱਧਰ ਵੀ ਚੇਅਰਸ ਰੱਖੀਆਂ ਹੋਈਆਂ ਨੇ। ਇੱਥੇ ਰਾਣੀ ਨੂੰ ਤਿਆਰ ਕੀਤਾ ਜਾਂਦਾ ਸੀ ਬਾਹਰ ਲੈ ਕੇ ਜਾਣ ਲਈ, ਕਿਸੇ ਨੂੰ ਮਿਲਣ ਲਈ। ਸਾਹਮਣੇ ਇਹਦਾ ਜੁਐਲਰੀ ਬਾਕਸ ਹੈ, ਇਹਦੀ ਚੇਅਰ ਹੈ ਜਿੱਥੇ ਬਿਠਾ ਕੇ ਰਾਣੀ ਨੂੰ ਤਿਆਰ ਕੀਤਾ ਜਾਂਦਾ ਸੀ। ਦੇਖੋ ਜੀ ਜੁਐਲਰੀ ਬਾਕਸ ਕਿੰਨਾ ਪਿਆਰਾ ਹੈ। ਅੱਜ ਖਾਲੀ ਹੈ, ਪਰ ਕਦੇ ਇਹ ਗਹਿਣਿਆਂ ਨਾਲ ਭਰਿਆ ਹੁੰਦਾ ਹੋਊਗਾ। ਸਾਹਮਣੇ ਉਹਦੀ ਪਰਫਿਊਮਸ ਦੀਆਂ ਬੋਟਲਾਂ ਨੇ, ਇਤਰ ਦੀਆਂ ਜਾਂ ਕਾਸੇ ਦੀਆਂ ਵੀ ਉਹਦੀਆਂ ਬੋਟਲਾਂ ਨੇ, ਜਿੱਥੋਂ ਆਪਦੇ ਆਪ ਨੂੰ ਪਰਫਿਊਮ ਲਗਾਉਂਦੀ ਹੋਊਗੀ, ਆਪਦੇ ਆਪ ਨੂੰ ਤਿਆਰ ਕਰਦੀ ਹੋਊਗੀ ਜਾਂ ਉਹਨੂੰ ਉਹਦੀਆਂ ਦਾਸੀਆਂ ਤਿਆਰ ਕਰਦੀਆਂ ਹੋਣਗੀਆਂ। ਇੱਥੋਂ ਤਿਆਰ ਹੋ ਕੇ ਰਾਣੀ ਜਾਂਦੀ ਸੀ ਅੱਗੇ ਆਪਣੇ ਆਫਿਸ ਦੇ ਵਿੱਚ। ਇੱਥੇ ਰਾਣੀ ਜਿਹਨੂੰ ਵੀ ਮਿਲਣਾ ਹੁੰਦਾ ਸੀਗਾ, ਉਹਨੂੰ ਮਿਲਦੀ ਸੀ। ਇਸ ਰੂਮ ਦਾ ਤੁਸੀਂ ਕਲਰ ਕੰਬੀਨੇਸ਼ਨ ਦੇਖੋ, ਛੱਤਾਂ ਦਾ, ਦੀਵਾਰਾਂ ਦਾ, ਕਰਟਨਸ ਦਾ, ਸੋਫਿਆਂ ਦਾ, ਸਾਰਾ ਇੱਕੋ ਹੀ ਕਲਰ ਕੰਬੀਨੇਸ਼ਨ ਹੈ। ਇੱਥੇ ਜੋ ਵੀ ਰਾਣੀ ਨੂੰ ਮਿਲਣਾ ਚਾਹੁੰਦਾ ਸੀ, ਉਹਨਾਂ ਨੂੰ ਮਿਲਦੀ ਸੀ, ਚਾਹ ਕੌਫੀ ਲੈਂਦੀ ਸੀ। ਇੱਥੇ ਉਹ ਮੀਟਿੰਗ ਵਗੈਰਾ ਕਰਦੀ ਸੀਗੀ ਲੋਕਾਂ ਨਾਲ। ਇੱਥੇ ਫੋਟੋ ਲੱਗੀ ਹੋਈ ਹੈ ਜੀ ਕੁਈਨ ਦੀ। ਬੜੀਆਂ ਪਿਆਰੀਆਂ ਸੀਨਰੀਆਂ ਨੇ, ਕਰਟਨਸ ਵਗੈਰਾ ਦੇਖ ਸਕਦੇ ਹੋ ਤੁਸੀਂ। ਇਹ ਵੀ ਰਾਣੀ ਦਾ ਆਫਿਸ ਰੂਮ ਹੀ ਹੈ, ਜਿੱਥੇ ਉਹ ਆਪਦੇ ਕੰਮ ਧੰਦੇ ਕਰਦੀ ਸੀਗੀ, ਆਫੀਸ਼ੀਅਲ ਵਰਕ ਕਰਦੀ ਸੀ, ਲਿਖ ਪੜ੍ਹਨ ਦਾ ਕੰਮ ਕਰਦੀ ਸੀਗੀ, ਜੋ ਵੀ ਮਤਲਬ ਉਹਨਾਂ ਦੇ ਕੰਮ ਹੁੰਦੇ ਸੀ ਉਸ ਜ਼ਮਾਨੇ ਦੇ। ਆਪਾਂ ਨੂੰ ਤਾਂ ਚਲੋ ਇਸ ਬਾਰੇ ਨਹੀਂ ਪਤਾ, ਪਰ ਇੱਥੇ ਬੈਠ ਕੇ ਵੀ ਉਹ ਆਪਣੇ ਆਫੀਸ਼ੀਅਲ ਵਰਕ ਹੀ ਕਰਦੀ ਸੀ। ਨਾਲ ਦੇ ਰੂਮ ਵਿੱਚੋਂ ਮਿਲਦੀ ਸੀ ਆਪਣੇ ਰਾਇਲ ਗੈਸਟ ਨੂੰ ਜਾਂ ਜੋ ਵੀ ਉਹਦੇ VIP guest ਹੁੰਦੇ ਸੀ, ਜਿਨ੍ਹਾਂ ਨੂੰ ਜ਼ਰੂਰੀ ਮਿਲਣਾ ਹੁੰਦਾ ਸੀ, ਤੇ ਇੱਥੇ ਆ ਕੇ ਉਹ ਆਪਣੇ ਕੰਮ ਧੰਦੇ ਕਰਦੀ ਸੀ।
ਇੱਥੇ ਕਿਸੇ ਵੀ ਚੀਜ਼ ਨੂੰ ਟੱਚ ਕਰਨ ਦੀ ਪਰਮਿਸ਼ਨ ਨਹੀਂ ਹੈ। ਵੀਡੀਓਗ੍ਰਾਫੀ ਕਰਨ ਦੀ ਪਰਮਿਸ਼ਨ ਹੈ, ਬਟ ਤੁਸੀਂ ਫੋਨ the light on ਨਹੀਂ ਕਰ ਸਕਦੇ। ਸਾਹਮਣੇ ਇੱਕ ਸੰਦੂਕ ਜਿਹਾ ਦੇਖੋ, ਕਿੰਨਾ ਪਿਆਰਾ, ਕਿੰਨਾ ਐਂਟੀਕ ਹੈ ਤੇ ਕਿੰਨਾ ਸੋਹਣਾ ਉਹ 'ਤੇ ਕੰਮ ਕੀਤਾ ਗਿਆ। ਦੇਖੋ ਜੀ, ਆਹ ਚੇਅਰਾਂ ਤੇ ਕਦੇ ਉਸ ਟਾਈਮ ਦੇ ਰਾਜੇ ਰਾਣੀਆਂ ਬੈਠੇ ਸੀਗੇ, ਕਦੇ ਉਹਨਾਂ ਨੇ ਆਹ ਸਮਾਨ ਯੂਜ਼ ਕੀਤਾ ਸੀ। ਇਸ ਕਿਲੇ ਦੇ ਵਿੱਚ ਰਾਜੇ ਦੀਆਂ 6 ਤੋਂ 7 ਪੀੜ੍ਹੀਆਂ ਰਹਿ ਚੁੱਕੀਆਂ ਨੇ। ਉਸ ਤੋਂ ਬਾਅਦ ਜਦੋਂ ਪੁਰਤਗਾਲ ਰਿਪਬਲਿਕ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਇਹ ਕਿਲ੍ਹਾ ਛੱਡਤਾ ਜਾਂ ਇਹਨਾਂ ਤੋਂ ਛੁਡਾ ਲਿਆ ਗਿਆ। ਫੋਟੋ ਦੇਖ ਸਕਦੇ ਹੋ ਕੁਈਨ ਦੀ, ਕਿੰਨੀ ਜ਼ਿਆਦਾ ਸੋਹਣੀ ਹੈ, ਕਿੰਨੀ ਜ਼ਿਆਦਾ ਪਿਆਰੀ ਹੈ। I think ਇਹ ਪੇਂਟ ਕੀਤੀ ਗਈ ਹੈਗੀ। ਇਸ ਤੋਂ ਬਾਅਦ ਚੱਲਦੇ ਹਾਂ ਜੀ ਆਪਾਂ ਅਗਲੇ ਰੂਮ ਦੇ ਵਿੱਚ। ਇੱਥੇ ਇੱਕ ਰਾਜੇ ਦਾ ਸਟੈਚੂ ਜਿਹਾ ਬਣਿਆ ਹੋਇਆ ਹੈ, ਕਰਟਨਸ ਨੇਗੇ ਬਲੂ ਕਲਰ ਦੇ। ਇਸ ਰੂਮ ਦਾ ਬਲੂ ਕਲਰ ਦਾ ਕੰਬੀਨੇਸ਼ਨ ਹੈ ਜੀ। ਇੱਥੋਂ ਮੈਨੂੰ ਸੋਨੀ ਵਾਪਸ ਲੈ ਕੇ ਗਏ ਤੇ ਕਹਿੰਦੇ ਤੂੰ ਟੈਲੀਫੋਨ ਰੂਮ ਦਿਖਾਉਣਾ ਭੁੱਲ ਗਈ। ਇੱਥੇ ਟੈਲੀਫੋਨ ਹੈ ਜਿੱਥੋਂ ਕਿ ਉਸ ਜ਼ਮਾਨੇ ਦੇ ਵਿੱਚ ਫੋਨ ਵਗੈਰਾ, ਕਾਲਸ ਵਗੈਰਾ ਕੀਤੀਆਂ ਜਾਂਦੀਆਂ ਸੀਗੀਆਂ। ਇਹ ਰੂਮ ਮੇਰਾ ਪਹਿਲਾਂ ਰਹਿ ਗਿਆ ਸੀ, ਇਹ ਟੈਲੀਫੋਨ ਰੂਮ ਹੈ ਜੀ। ਇਸ ਤੋਂ ਬਾਅਦ ਆਪਾਂ ਸਿਟਿੰਗ ਰੂਮ ਦੇ ਵਿੱਚ ਦੁਬਾਰਾ ਆਉਂਦੇ ਹਾਂ, ਜਿੱਥੇ ਬਲੂ ਕਲਰ ਦਾ ਕੰਬੀਨੇਸ਼ਨ ਕੀਤਾ ਹੋਇਆ ਹੈਗਾ। ਇੱਥੇ ਬੈਠ ਕੇ ਸ਼ਾਹੀ ਪਰਿਵਾਰ ਗੱਲਾਂ ਬਾਤਾਂ ਕਰਦੇ ਸੀ, ਮੀਟਿੰਗਸ ਕਰਦੇ ਸੀ, ਮਿਲਦੇ ਸੀ, ਹੱਸਦੇ ਖੇਡਦੇ ਸੀ। ਇਹ ਰਾਇਲ ਫੈਮਿਲੀ ਦਾ ਸਿਟਿੰਗ ਰੂਮ ਸੀਗਾ। ਹੁਣ ਆ ਗਏ ਜੀ ਆਪਾਂ ਗ੍ਰੀਨ ਰੂਮ ਦੇ ਵਿੱਚ। ਗ੍ਰੀਨ ਰੂਮ ਇੱਕ ਰਾਇਲ ਫੈਮਿਲੀ ਦਾ ਰਿਸੈਪਸ਼ਨ ਜਾਂ ਗੈਦਰਿੰਗ ਰੂਮ ਆਪਾਂ ਕਹਿ ਸਕਦੇ ਹੈਗੇ, ਜੋ ਕਿ ਸਪੈਸ਼ਲ ਇਨਵਾਈਟਡ ਗੈਸਟ ਲਈ ਹੁੰਦਾ ਸੀ ਜਾਂ ਕੋਰਟ ਮੈਂਬਰਸ ਲਈ ਹੁੰਦਾ ਸੀ। ਉਹਨਾਂ ਨੂੰ ਬੁਲਾ ਕੇ ਉਹਨਾਂ ਲਈ ਮੀਟਿੰਗ ਵਗੈਰਾ ਕੀਤੀ ਜਾਂਦੀ ਸੀ ਉਹਨਾਂ ਨਾਲ, ਜਾਂ ਕੁਛ ਇੰਪੋਰਟੈਂਟ ਡਿਸਕਸ਼ਨ ਵਗੈਰਾ ਹੁੰਦੀ ਸੀਗੀ, ਤਾਂ ਕਰਕੇ ਇਹਨੂੰ ਗ੍ਰੀਨ ਰੂਮ ਕਿਹਾ ਜਾਂਦਾ, ਜੋ ਸਪੈਸ਼ਲ ਲੋਕਾਂ ਲਈ ਸਿਰਫ ਹੁੰਦਾ ਸੀਗਾ। ਚਲੋ ਜੀ, ਗ੍ਰੀਨ ਰੂਮ ਤੋਂ ਬਾਹਰ ਹੁਣ ਆਪਾਂ ਚੱਲਦੇ ਹਾਂ ਅੱਗੇ ਅਗਲੇ ਰੂਮ ਦੇ ਵਿੱਚ। ਇੱਧਰ ਨਾਲ ਨਾਲ ਕੰਮ ਵੀ ਚੱਲ ਰਿਹਾ ਹੈਗਾ, ਇਸ ਕਰਕੇ ਕੁਝ ਰੂਮ ਬੰਦ ਵੀ ਕਰੇ ਹੋਏ ਨੇ ਜੋ ਆਪਾਂ ਨਹੀਂ ਦੇਖ ਸਕਦੇ।
ਇਹ ਹੈ ਜੀ ਦਾ ਗੈਲਰੀ ਫਸਟ ਰੂਮ। ਇਹ ਰਾਇਲ ਪੈਲੇਸ ਦੀ ਗੈਲਰੀ ਦਾ ਪਹਿਲਾ ਰੂਮ ਹੁੰਦਾ ਸੀਗਾ, ਜੋ ਰਾਇਲ ਗੈਸਟ ਲਈ ਯੂਜ਼ ਕੀਤਾ ਜਾਂਦਾ ਸੀ ਉਹਨਾਂ ਨੂੰ welcome ਕਰਨ ਲਈ, ਜਿਸ ਵਿੱਚ ਰਾਇਲ ਪੀਪਲਸ ਹੁੰਦੇ ਸੀਗੇ ਜਾਂ VIP guest ਹੁੰਦੇ ਸੀਗੇ, ਉਹਨਾਂ ਨੂੰ welcome ਇੱਥੇ ਕੀਤਾ ਜਾਂਦਾ ਸੀਗਾ। ਨਾਲ ਨਾਲ ਪੈਲੇਸ ਦੇ ਵਿੱਚ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈਗਾ, ਜੋ ਕਿ ਤੁਸੀਂ ਦੇਖ ਰਹੇ ਹੋ। ਕੁੜੀਆਂ ਇੱਥੇ ਜੋ ਵੀ ਉਸ ਜ਼ਮਾਨੇ ਦੀ ਕੰਧਾਂ 'ਤੇ ਐਮਬ੍ਰੋਇਡਰੀ ਵਗੈਰਾ ਕੀਤੀ ਹੋਈ ਸੀ ਜਾਂ ਜੋ ਵੀ ਪੇਂਟਿੰਗ ਕੀਤੀ ਸੀ, ਉਸੇ ਤਰੀਕੇ ਦੀ ਦੁਬਾਰਾ ਕਰ ਰਹੀਆਂ ਨੇਗੀਆਂ। ਇਹ ਆ ਗਿਆ ਜੀ ਸਮੋਕਿੰਗ ਰੂਮ, ਜਿੱਥੇ ਬੈਠ ਕੇ ਸਮੋਕ ਕਰਦੇ ਸੀਗੇ ਉਹਨਾਂ ਦੇ VIP guest ਕਰਦੇ ਸੀ ਜਾਂ ਕਿੰਗ ਕੁਈਨ ਜੋ ਵੀ ਸਮੋਕ ਕਰਦੇ ਸੀ ਉਸ ਸਮੇਂ ਦੇ ਵਿੱਚ, ਉਹ ਇੱਥੇ ਬੈਠ ਕੇ ਹੀ ਸਮੋਕ ਕਰਦੇ ਸੀ। ਇਹ ਸਮੋਕਿੰਗ ਰੂਮ ਹੈ ਤੇ ਆਪਾਂ ਸਿੱਧੀ ਭਾਸ਼ਾ ਦੇ ਵਿੱਚ ਕਹਿ ਸਕਦੇ ਹਾਂ ਉਹਨਾਂ ਦਾ ਹੁੱਕਾ ਰੂਮ ਹੈ। ਇੱਥੇ ਬੈਠ ਕੇ ਆਪਣਾ ਹੁੱਕਾ ਪੀਂਦੇ ਸੀ ਜਾਂ ਜੋ ਵੀ ਸੀ। ਇਹ ਵੀ ਬੜਾ ਪਿਆਰਾ ਰੂਮ ਹੈ ਜੀ। ਇਹਦੀ ਛੱਤ ਬੜੀ ਉੱਚੀ ਤੇ ਬੜੀ ਸੋਹਣੇ ਤਰੀਕੇ ਨਾਲ ਬਣੀ ਹੋਈ ਹੈ। ਅੱਗੇ ਆ ਗਈਆਂ ਜੀ ਸਟੇਅਰਸ। ਸਟੇਅਰਸ ਤੇ ਜਾਂਦੇ ਜਾਂਦੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਜੋ ਰਾਜਾ ਸੀਗਾ ਫਰਨੈਂਡੀਨਨ, ਇਹ ਇੱਕ ਜਰਮਨ ਦਾ ਪ੍ਰਿੰਸ ਸੀਗਾ, ਜਿਹਨੇ ਕਿ ਪੁਰਤਗਾਲ ਦੀ ਰਾਣੀ ਨਾਲ ਵਿਆਹ ਕਰਵਾਇਆ ਸੀਗਾ ਤੇ ਉਸ ਤੋਂ ਬਾਅਦ ਇਹ ਪੁਰਤਗਾਲ ਦਾ ਕਿੰਗ ਬਣ ਗਿਆ ਸੀਗਾ। ਇਸ ਦੀ ਰਾਣੀ ਦੀ 34 ਸਾਲ ਦੀ ਉਮਰ ਦੇ ਵਿੱਚ ਡੈਥ ਹੋ ਗਈ ਸੀਗੀ, ਜੋ ਕਿ ਉਸ ਦੀ ਡਿਲੀਵਰੀ ਦੇ ਦੌਰਾਨ ਡੈਥ ਹੋਈ ਸੀ, ਜੋ 8ਵੇਂ ਬੱਚੇ ਨੂੰ ਜਨਮ ਦੇ ਰਹੀ ਸੀ। ਫਿਰ ਉਸਨੇ ਇੱਕ ਪੁਰਤਗਾਲ ਦੀ ਸਿੰਗਰ ਨਾਲ ਵਿਆਹ ਕਰਾ ਲਿਆ ਸੀਗਾ। ਉਹਦੇ ਤਿੰਨ ਬੱਚੇ ਸੀਗੇ, ਪਰ ਉਹ ਲੋਕਾਂ ਨੂੰ ਇੰਨੀ ਪਸੰਦ ਨਹੀਂ ਆਈ। ਹੁਣ ਆਪਾਂ ਅਗਲੇ ਰੂਮ ਦੇ ਵਿੱਚ ਆ ਗਏ, ਜਿਹਨੂੰ ਕਿ ਆਪਾਂ ਦੇਖਦੇ ਹਾਂ, ਬਾਕੀ ਦੀ ਗੱਲਬਾਤ ਫੇਰ ਕਰਾਂਗੇ। ਇਹ ਰੂਮ ਹੈ ਜੀ ਬਿਗ ਰੂਮ, ਜਿਹਨੂੰ ਆਪਾਂ ਗ੍ਰੈਂਡ ਰੂਮ ਵੀ ਕਹਿ ਸਕਦੇ ਹਾਂ। ਇਹ ਰਾਇਲ ਫੈਮਿਲੀ ਦੀ ਗੈਦਰਿੰਗ ਜਾਂ ਇਵੈਂਟਸ ਲਈ ਯੂਜ਼ ਕੀਤਾ ਜਾਂਦਾ ਸੀਗਾ। ਜਦੋਂ ਕੋਈ ਸਪੈਸ਼ਲ ਪ੍ਰੋਗਰਾਮ ਹੁੰਦਾ ਸੀਗਾ, ਕੋਈ ਗੈਦਰਿੰਗ ਹੁੰਦੀ ਸੀ ਜਾਂ ਕੋਈ ਇਵੈਂਟਸ ਵਗੈਰਾ ਹੁੰਦੇ ਸੀ, ਉਦੋਂ ਇਸ ਰੂਮ ਨੂੰ ਯੂਜ਼ ਕੀਤਾ ਜਾਂਦਾ ਸੀਗਾ। ਤੁਸੀਂ ਇਹਦੇ ਸੋਫੇ ਦੇਖ ਸਕਦੇ ਹੋ, ਸੋਨੀ ਦਿਖਾ ਰਹੇ ਹੈ ਕਿ ਕਿੰਨੇ ਜ਼ਿਆਦਾ ਪਿਆਰੇ ਸੋਫੇ ਹੈਗੇ। ਸ਼ਾਇਦ ਲੈਦਰ ਵਗੈਰਾ ਚੇਂਜ ਕੀਤੀ ਹੋਵੇ, ਕਿਉਂਕਿ ਇੰਨੇ ਜ਼ਿਆਦਾ ਸਾਲ ਪੁਰਾਣੇ, ਜਾਂ ਫਿਰ ਕੁਆਲਿਟੀ ਇੰਨੀ ਜ਼ਿਆਦਾ ਵਧੀਆ ਹੋ ਸਕਦੀ ਹੈ ਕਿ ਉਸੇ ਤਰ੍ਹਾਂ ਦੇ ਹੋਣ। ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਸਾਰੇ ਇੱਕ ਤਰ੍ਹਾਂ ਦੇ ਸੋਫੇ ਨੇ, ਇੱਕੋ ਹੀ ਡਿਜ਼ਾਈਨ ਆ, ਬਹੁਤ ਹੀ ਜ਼ਿਆਦਾ ਸੋਹਣਾ ਗਾ। ਛੱਤਾਂ ਬਹੁਤ ਜ਼ਿਆਦਾ ਉੱਚੀਆਂ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ। ਸਾਹਮਣੇ ਇੱਕ ਬੜਾ ਪਿਆਰਾ ਝੂਮਰ ਜਿਹਾ ਗਾ, ਜਿਹਦੇ ਉੱਤੇ ਕੈਂਡਲਸ ਰੱਖੀਆਂ ਹੋਈਆਂ ਨੇ। ਹੁਣ ਤਾਂ ਇਹ ਨਕਲੀ ਕੈਂਡਲ ਨੇ, ਪਰ ਕਹਿੰਦੇ ਆ ਕਿ ਉਸ ਸਮੇਂ ਦੇ ਵਿੱਚ ਅਸਲੀ ਕੈਂਡਲ ਸੀ, ਇਹਦੇ ਉੱਤੇ ਜਗਾਈਆਂ ਜਾਂਦੀਆਂ ਸੀਗੀਆਂ। ਸੋਫੇ ਦੇਖੋ ਤੁਸੀਂ ਕਿੰਨੇ ਉੱਚੇ ਉੱਚੇ ਆ, ਪਿੱਛੇ ਸ਼ੀਸ਼ੇ ਲੱਗੇ ਹੋਏ ਆ, ਪਤਾ ਲੱਗਦਾ ਕਿ ਵਾਕਈ ਇੱਕ ਰਾਇਲ ਸੋਫੇ ਨੇ ਇਹ।
ਬਿਗ ਰੂਮ, ਵਾਕਈ ਬਿਗ ਰੂਮ ਹੈ ਜੀ, ਬਹੁਤ ਵੱਡਾ ਰੂਮ ਹੈ। ਬਹੁਤ ਸਾਰੇ ਸੋਫੇ ਨੇ, ਨਾਲ ਨਾਲ ਸਾਫ਼ ਸਫਾਈ ਚੱਲ ਰਹੀ ਹੈ। ਦੇਖੋ ਜੀ, ਜੋ ਵੀ ਥੋੜ੍ਹੀ ਬਹੁਤੀ ਧੂੜ ਵਗੈਰਾ ਆਉਂਦੀ ਹੈ, ਕੁਛ ਵੀ, ਉਹ ਨਾਲ ਦੀ ਨਾਲ ਸਾਫ਼ ਕਰ ਰਹੇ ਨੇ। ਹੁਣ ਆ ਰਿਹਾ ਜੀ ਕਿੰਗ ਮੈਨੂਅਲ ਦਾ ਰੂਮ। ਕਿੰਗ ਮੈਨੂਅਲ ਦਾ ਰੂਮ ਹੈ। ਜਿਹੜਾ ਕਿੰਗ ਮੈਨੂਅਲ ਸੀਗਾ, ਇਹ ਕਿੰਗ ਕਾਰਲੋਸ ਦਾ ਪੋਤਾ ਸੀ, ਜਿਹੜੇ ਪਹਿਲੇ ਰਾਜੇ ਨੇ ਮਹਿਲ ਬਣਾਇਆ ਸੀ, ਜਿਹਦੇ ਬਾਰੇ ਮੈਂ ਤੁਹਾਨੂੰ ਹੁਣੀ ਦੱਸਿਆ। ਉਹਨਾਂ ਦੀ ਫੋਟੋ, ਉਹਨਾਂ ਦੀ ਰਾਣੀ ਦੀ ਫੋਟੋ। ਉਹਨਾਂ ਦਾ ਪੋਤਾ ਸੀਗਾ ਕਿੰਗ ਕਾਰਲੋਸ। ਕਿੰਗ ਕਾਰਲੋਸ ਦਾ ਪੋਤਾ ਸੀਗਾ ਕਿੰਗ ਮੈਨੂਅਲ, ਉਹਨਾਂ ਦਾ ਗ੍ਰੈਂਡਸਨ ਸੀਗਾ, ਜੋ ਕਿ ਪੁਰਤਗਾਲ ਦਾ ਆਖਰੀ ਰਾਜਾ ਸੀਗਾ। ਇਸ ਤੋਂ ਬਾਅਦ ਇਹਨਾਂ ਦਾ ਰਾਜ ਘਰਾਣਾ ਖਤਮ ਹੋ ਗਿਆ ਸੀ, ਪੁਰਤਗਾਲ ਰਿਪਬਲਿਕ ਹੋ ਗਿਆ ਸੀਗਾ। ਇਹ ਇਹਨਾਂ ਦੇ ਲਾਸਟ ਰਾਜੇ ਦਾ ਰੂਮ ਹੈ। ਇਸ ਤੋਂ ਬਾਅਦ ਇੱਥੇ ਕੋਈ ਵੀ ਪੁਰਤਗਾਲ ਦਾ ਰਾਜਾ ਨਹੀਂ ਬਣਿਆ। ਦੇਖੋ ਜੀ, ਕਿੰਗ ਮੈਨੂਅਲ ਦੀ ਚੇਅਰ ਕਿੰਨੀ ਜ਼ਿਆਦਾ ਪੁਰਾਣੀ, ਇਹਦੇ ਉੱਪਰ ਕਢਾਈ ਕੀਤੀ ਹੋਈ ਹੈ, ਬੜਾ ਸੌਫਟ ਜਿਹਾ ਮੈਟ ਹੈ, ਉਹਨਾਂ ਦਾ ਛੋਟਾ ਜਿਹਾ ਬੈੱਡ ਹੈ ਬੜਾ ਪਿਆਰਾ, ਤੇ ਕਿੰਗ ਮੈਨੂਅਲ ਦੀ ਫੋਟੋ ਲੱਗੀ ਹੋਈ ਹੈ। ਉਹਨਾਂ ਦਾ sofa, bedroom of King Manuel. King Manuel ਬਾਰੇ ਮੈਂ ਤੁਹਾਨੂੰ ਹੁਣੀ ਦੱਸਿਆ, ਆਖਰੀ ਰਾਜਾ ਪੁਰਤਗਾਲ ਦਾ। ਛੱਤ ਦੇਖੋ ਜੀ ਕਿੰਨੀ ਜ਼ਿਆਦਾ ਸੋਹਣੀ। ਹਰ ਰੂਮ ਦੇ ਵਿੱਚ ਡਿਫਰੈਂਟ ਤਰ੍ਹਾਂ ਦੀ ਪੇਂਟਿੰਗਸ ਨੇ, ਡਿਫਰੈਂਟ ਤਰ੍ਹਾਂ ਦੀਆਂ ਛੱਤਾਂ ਦਾ ਡਿਜ਼ਾਈਨ ਹੈ, ਡਿਫਰੈਂਟ ਤਰ੍ਹਾਂ ਦੇ ਕੰਧਾਂ ਦੇ ਡਿਜ਼ਾਈਨ ਨੇ। ਇਹ ਤੋਂ ਬਾਅਦ ਆ ਗਏ ਜੀ ਜੋ ਫਸਟ ਰਾਜਾ ਸੀਗਾ, ਜੋ ਮੈਂ ਤੁਹਾਨੂੰ ਹੁਣੀ ਦੱਸ ਕੇ ਹਟੀ ਹਾਂ, ਜਰਮਨ ਦੇ ਪ੍ਰਿੰਸ ਸੀਗੇ, ਉਹਨਾਂ ਦੀ ਫੋਟੋ ਆ ਤੇ ਨਾਲ ਹੀ ਉਹਨਾਂ ਦਾ ਸਮਾਨ ਆ। ਇਹ ਉਹਨਾਂ ਦੀ ਤਲਵਾਰ ਵਗੈਰਾ, ਇੱਕ ਮੈਨੂੰ ਨਹੀਂ ਪਤਾ ਕੀ ਹੁੰਦੇ ਆ ਰੀਬਨ ਜੇ ਜੋ ਉਹਨਾਂ ਦੇ ਬੰਨੇ ਹੁੰਦੇ ਸੀਗੇ, ਉਹ ਰੱਖੇ ਹੋਏ ਆ। ਬੜੀਆਂ ਸਪੈਸ਼ਲ ਚੀਜ਼ਾਂ ਨੇ ਤੇ ਸਪੈਸ਼ਲੀ ਤਰੀਕੇ ਨਾਲ ਰੱਖੀਆਂ ਹੋਈਆਂ ਨੇ। ਉਹਨਾਂ ਦੇ ਹੱਥ ਦਾ ਲਿਖਿਆ ਹੋਇਆ ਲੈਟਰ ਆ, ਉਹਨਾਂ ਦੀ ਕੋਈ ਸਪੈਸ਼ਲ ਬੁੱਕ, ਕਿੰਨੀ ਸੋਹਣੀ ਹੈਂਡ ਰਾਈਟਿੰਗ ਦੇ ਵਿੱਚ ਤੇ ਸਪੈਸ਼ਲ ਤਰੀਕੇ ਨਾਲ ਉਹਨਾਂ ਦੇ ਲੈਟਰ ਲਿਖੇ ਹੋਏ ਸੀਗੇ। ਆ ਉਹਨਾਂ ਦੀਆਂ ਸਪੈਸ਼ਲ ਕਲੈਕਸ਼ਨਸ ਨੇ ਜੀ, ਜਿਨ੍ਹਾਂ ਨੂੰ ਇਹਨਾਂ ਨੇ ਸ਼ੀਸ਼ੇ ਦੇ ਵਿੱਚ ਜੜਾ ਕੇ ਰੱਖਿਆ ਹੋਇਆ ਆਪਾਂ ਨੂੰ ਦਿਖਾਉਣ ਲਈ।
ਇਹ ਸੋਨੀ ਕਹਿ ਰਹੇ ਸੀ ਕਿ ਇਹਦੇ ਵਿੱਚ ਜਦੋਂ ਵੀ ਰਾਜੇ ਕੋਈ ਖਤ ਜਾਂ ਕੋਈ ਲੈਟਰ ਲਿਖ ਕੇ ਹੋਰ ਕਿਸੇ ਰਾਜੇ ਵੱਲ ਭੇਜਦੇ ਸੀਗੇ, ਤਾਂ ਪਾਈਪ ਜਿਹੀ ਦੇ ਵਿੱਚ ਪਾ ਕੇ ਅੱਗੇ ਸੁਨੇਹਾ ਭੇਜਿਆ ਜਾਂਦਾ ਸੀਗਾ। ਆਹ ਰਾਜੇ ਦੀ ਫੋਟੋ ਹੈ ਜੀ, ਬੜੀ ਪਿਆਰੀ, ਬੜਾ ਹੈਂਡਸਮ ਰਾਜਾ ਸੀਗਾ। ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ, ਸਟੇਅਰਸ ਤੇ ਆ ਗਏ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਸਰਾ ਬਾਹਰ ਦਾ ਮਾਹੌਲ। ਹੁਣ ਆ ਗਏ ਜੀ ਆਪਾਂ ਸਟੈਗ ਰੂਮ ਦੇ ਵਿੱਚ। ਜੋ ਸਟੈਗ ਰੂਮ ਹੈ, ਇਹਨੂੰ ਹੰਟਿੰਗ ਰੂਮ ਵੀ ਕਹਿ ਸਕਦੇ ਹਾਂ, ਜੋ ਇਹਨਾਂ ਦੇ ਹੰਟਿੰਗ ਕਲਚਰ ਨੂੰ ਦਿਖਾਉਂਦਾ ਹੈਗਾ, ਜੋ ਰਾਇਲ ਲਾਈਫ ਸਟਾਈਲ ਨੂੰ ਆਪਾਂ ਨੂੰ ਦਿਖਾਉਂਦਾ ਹੈਗਾ, ਜਿੱਥੇ ਹੰਟਿੰਗ ਵਗੈਰਾ ਕਰਕੇ, ਸ਼ਿਕਾਰ ਕਰਕੇ ਆਪਾਂ ਕਹਿੰਦੇ ਹਾਂ ਰੱਖਦੇ ਸੀਗੇ ਜਾਂ ਉਹਨਾਂ ਦੇ ਸਿਰ ਸੁਰ ਜੇ ਲਗਾਉਂਦੇ ਸੀ। ਮੈਨੂੰ ਨਹੀਂ ਪਤਾ ਇਹ ਉਸ ਟਾਈਮ ਦੇ ਲੱਗੇ ਹੋਏ ਆ ਜਾਂ ਹੁਣ ਹੈ, ਪਰ ਜਦੋਂ ਵੀ ਇਹ ਹੰਟਿੰਗ ਕਰਕੇ ਲਿਆਉਂਦੇ ਸੀਗੇ, ਇੱਥੇ ਆ ਕੇ ਆਪਣੀ ਹੰਟਿੰਗ ਨੂੰ ਰਿਫਲੈਕਟ ਕਰਦੇ ਸੀਗੇ। ਇਸ ਤੋਂ ਬਾਅਦ ਆਪਾਂ ਬਾਹਰ ਨੂੰ ਜਾਂਦੇ ਹਾਂ। ਇਹ ਤੋਂ ਬਾਅਦ ਬਾਹਰਲੇ ਪਾਸਿਓਂ, ਪਹਿਲਾਂ ਆਪਾਂ ਤੁਹਾਨੂੰ ਦੂਸਰੇ ਪਾਸਿਓਂ ਕਿਲ੍ਹਾ ਦਿਖਾਇਆ ਸੀਗਾ, ਹੁਣ ਅੰਦਰਲੇ ਪਾਸਿਓਂ ਬਾਹਰ ਦਾ ਮਾਹੌਲ ਦਿਖਾਉਂਦੇ ਹਾਂ। ਇੱਧਰ ਵੀ ਯੈਲੋ ਤੇ ਰੈੱਡ ਕਲਰ ਆ, ਜੋ ਕਿ ਬਹੁਤ ਜ਼ਿਆਦਾ ਸੋਹਣਾ ਲੱਗਦਾ। ਮੈਨੂੰ ਨਹੀਂ ਪਤਾ ਕੈਮਰੇ ਦੇ ਵਿੱਚ ਇੰਨਾ ਸੋਹਣਾ ਲੱਗਦਾ ਹੋਊ ਜਾਂ ਨਹੀਂ, ਜੋ ਆਪਾਂ ਨੂੰ ਅਸਲੀ ਅੱਖਾਂ ਦੇ ਨਾਲ ਸੋਹਣਾ ਲੱਗ ਰਿਹਾ। ਬੜਾ ਸੋਹਣਾ ਵੈਦਰ ਆ। ਆਹ ਮੇਨ ਗੇਟ ਹੈ ਜਿੱਥੋਂ ਆਪਾਂ ਐਂਟਰ ਕਰੇ ਸੀ। ਆਪਾਂ ਐਂਟਰ ਹੋਰ ਸਾਈਡ ਦੀ ਕਰੇ ਸੀ, ਪਰ ਆਪਾਂ ਇੱਥੋਂ ਬਾਹਰ ਜਾ ਸਕਦੇ ਹਾਂ। ਲੋਕ ਇੱਥੇ ਫੋਟੋਗ੍ਰਾਫੀ ਕਰ ਰਹੇ ਸੀਗੇ ਕਿਉਂਕਿ ਇੱਥੇ ਬੜਾ ਸੋਹਣਾ ਜਿਹਾ ਇੱਕ ਵਿਊ ਸੀਗਾ। ਇੱਥੋਂ ਆਪਾਂ ਬਾਹਰਲਾ ਮਾਹੌਲ ਦੇਖ ਸਕਦੇ ਹਾਂ। ਆਪਾਂ ਦੇਖ ਸਕਦੇ ਹਾਂ ਕਿ ਕਿੰਨੀ ਜ਼ਿਆਦਾ ਉਚਾਈ ਤੇ ਆ, ਪਹਾੜੀਆਂ ਕਿੰਨੀਆਂ ਛੋਟੀਆਂ-ਛੋਟੀਆਂ ਲੱਗ ਰਹੀਆਂ ਨੇ, ਦਰਖਤ ਕਿੰਨੇ ਛੋਟੇ-ਛੋਟੇ ਲੱਗ ਰਹੇ ਨੇ, ਆਪਾਂ ਕਿੰਨੀ ਉੱਚੀ ਜਗ੍ਹਾ ਤੇ ਖੜੇ ਹੋਏ ਆਂਗੇ। ਇੱਥੋਂ ਪੂਰਾ ਬਾਹਰਲਾ ਵਿਊ ਦਿਖਦਾ ਸੀਗਾ। ਇਸ ਤੋਂ ਬਾਅਦ ਆਪਾਂ ਗਏ ਹਾਂ ਜੀ ਇਹਨਾਂ ਦੇ ਇੱਕ ਚਰਚ ਦੇ ਵਿੱਚ। ਆਪਾਂ ਚਰਚ ਕਹਿ ਸਕਦੇ ਹਾਂ ਜਾਂ ਜੋ ਵੀ ਇਹਨਾਂ ਦਾ, ਜਿਵੇਂ ਆਪਣਾ ਕੋਈ ਮੰਦਿਰ, ਗੁਰਦੁਆਰਾ ਸਾਹਿਬ ਹੁੰਦਾ ਹੈਗਾ, ਇਸ ਤਰ੍ਹਾਂ ਹੀ ਇਹਨਾਂ ਨੇ ਮਹਿਲ ਦੇ ਵਿੱਚ ਇੱਕ ਆਪਣਾ ਧਾਰਮਿਕ ਜਗ੍ਹਾ ਵੀ ਬਣਾਈ ਹੋਈ ਹੈਗੀ, ਜਿੱਥੇ ਬਹਿ ਕੇ ਆਪਣੀ ਪ੍ਰੇਅਰ ਵਗੈਰਾ ਕਰਦੇ ਸੀਗੇ ਰਾਜੇ ਰਾਣੀਆਂ ਜਾਂ ਜੋ ਵੀ ਇਹਨਾਂ ਦਾ ਸੀਗਾ। ਮੈਨੂੰ ਇਹਨਾਂ ਦੇ ਧਰਮ ਬਾਰੇ ਆਮ ਸੌਰੀ ਜ਼ਿਆਦਾ ਨੌਲੇਜ ਨਹੀਂ ਹੈਗੀ, ਪਰ ਜਿੰਨਾ ਕੁ ਮੈਨੂੰ ਪਤਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਸਾਹਮਣੇ ਇਹਨਾਂ ਦੀ ਪ੍ਰੇਅਰ ਕੀਤੀ ਜਾਂਦੀ ਸੀਗੀ ਤੇ ਇੱਧਰ ਦੂਸਰੀ ਸਾਈਡ ਤੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਜਿੱਥੇ ਬੈਠ ਕੇ ਰਾਇਲ ਇੱਥੇ ਪ੍ਰੇਅਰ ਕੀਤੀ ਜਾਂਦੀ ਸੀਗੀ ਜੀ। ਦੂਸਰੀ ਸਾਈਡ ਤੇ ਚੇਅਰਸ ਲੱਗੀਆਂ ਹੋਈਆਂ ਨੇ, ਜਿੱਥੇ ਰਾਇਲ ਫੈਮਿਲੀ ਬੈਠਦੀ ਸੀਗੀ ਤੇ ਪ੍ਰੇਅਰ ਕਰਦੇ ਸੀ, ਪ੍ਰੇਅਰ ਦੇ ਵਿੱਚ ਸ਼ਾਮਿਲ ਹੁੰਦੇ ਸੀਗੇ। ਇਸ ਪ੍ਰੇਅਰ ਰੂਮ ਦੇ ਨਾਲ ਇਸ ਬਲੌਗ the and ਕਰਦੇ ਹਾਂ ਜੀ। ਓਕੇ, ਬਾਏ, ਸਤਿ ਸ਼੍ਰੀ ਅਕਾਲ।